ਕਦੀ ਅੱਜ ਤੱਕ ਪੈਸੇ ਲੈਣ ਤੋਂ ਬਗੈਰ ਕੋਈ ਕੰਮ ਕੀਤਾ? ਹੁਣ ਉਹ ਪੰਜਾਬ ਦੀ ਚਿੱਠੀ ਲੈ ਆਏ, ਮੈਂ ਸਾਰੇ ਪੰਜਾਬੀਆਂ ਦਾ ਇੰਤਜ਼ਾਮ ਕਰਨ, ਕਿਉਂਕਿ ਅਸੀਂ ਡੱਕੇ ਲਾ ਲਾ ਨਾ ਇਹਨੂੰ ਸ਼ਹਿਰ ਨੂੰ ਸਮੁੰਦਰ ਬਣਾ ਦੇਣਾ। ਇਹ ਕਿਸ਼ਤੀਆਂ 'ਚ ਹੀ ਆਣਗੇ ਲੀਡਰ ਤੇ ਕਿਸ਼ਤੀਆਂ 'ਚ ਹੀ ਆਣਗੇ ਅਫਸਰ। ਔਰ ਸਾਡੀ ਸਿੱਧੀ ਸਿੱਧੀ ਚੇਤਾਵਨੀ ਆ, ਜੇ ਚਿੱਠੀ ਰੱਦ ਨਾ ਕੀਤੀ ਤੇ ਸ਼ਹਿਰ ਨੂੰ ਨਰਕ ਬਣਾ ਦਾਂਗੇ। ਔਰ ਬਿਮਾਰੀਆਂ ਨਾਲ ਜੇ ਮਰੂਗਾ, ਉਹ ਆਪਣਾ ਆਪੇ ਹੀ ਜ਼ਿੰਮੇਵਾਰ ਹੋਊਗਾ, ਅਫਸਰ ਵੀ ਮਾਰ ਦੇਣੇ ਅਸੀਂ ਜੇ ਚਿੱਠੀ ਨਾ ਪਹੁੰਚਾਈ।
ਸਾਥੀ ਸੁਨੀਲ ਬੌਬੀ ਜੀ ਆਪਣੇ ਜੁਝਾਰੂ ਵਿਚਾਰ, ਜ਼ੋਰਦਾਰ ਤਾੜੀਆਂ ਹੋ ਜਾਣ ਬੌਬੀ ਜੀ ਲਈ। ਇਸ ਲੜਾਈ ਨੂੰ ਜਿੱਤਣਾ ਔਰ ਆਉਣ ਵਾਲੇ ਇੱਕ ਹਫ਼ਤੇ ਦੇ ਅੰਦਰ ਅੰਦਰ ਭਗਵੰਤ ਮਾਨ ਸਰਕਾਰ ਦਾ ਫੈਸਲਾ ਜਿਹੜਾ ਹੈ ਉਹ ਰੱਦ ਕਰਾਉਣਾ ਹੈ ਔਰ ਕਰਾ ਕੇ ਰਵਾਂਗੇ। ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਧੰਨਵਾਦ ਜੀ।
ਹੁਣ ਗੋਪੀ ਜੀ।
ਜੇ ਸਾਡੇ ਆਪਸ ਦੇ ਵਿੱਚ ਏਕਾ ਹੀ ਨਹੀਂ ਹੈਗਾ, ਅਸੀਂ ਕੁਝ ਵੀ ਨਹੀਂ, ਲੜਾਈ ਲੜਨੀ ਬਹੁਤ ਵੱਡੀ ਔਖਾ ਹੋ ਜਾਣਾ ਜੇ ਅਸੀਂ ਏਕਾ ਨਾ ਰੱਖਿਆ। ਇਹ ਸਰਕਾਰ ਦੀ ਆਪਾਂ ਗੱਲ ਕਰੀਏ, ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ ਜੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ 420।
ਸੋ ਨਿਰਭੈ।
ਨਿਗਮ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹੁਣ ਮੈਂ ਬੇਨਤੀ ਕਰੂੰਗਾ ਰਾਜਨ ਕਲਿਆਣ ਜੀ ਨੂੰ।
ਬਾਬਾ, ਇਹ ਧਰਨਾ ਲਗਾਇਆ ਗਿਆ, ਉਹਦੇ ਬਾਰੇ ਦੱਸ ਦਿਓ ਜਿਹੜਾ ਧਰਨਾ ਲਗਾਇਆ ਗਿਆ।
ਇਹ ਧਰਨਾ ਜਿਹੜਾ ਲੱਗਾ ਅੱਜ, ਇਹ ਭਰਤੀ ਵਾਸਤੇ ਆ। 1196 ਬੰਦੇ ਦੀ ਮਨਜ਼ੂਰੀ ਇੱਥੋਂ ਪਾਸ ਹੋ ਗਿਆ ਸੀ, ਲੇਕਿਨ ਜਿਹੜਾ ਭਗਵੰਤ ਸਰਕਾਰ ਆ, ਉਹਨੇ ਵਾਅਦਾ ਕੀਤਾ ਸੀ ਕਿ ਸਾਡਾ ਐਮਐਲਏ ਜਿਤਾ ਦਿਓ ਤੇ ਅਸੀਂ ਮਨਜ਼ੂਰੀ ਦੇ ਦੇਵਾਂਗੇ ਰੱਖਣ ਵਾਸਤੇ। ਮਨਜ਼ੂਰੀ ਤਾਂ ਭੇਜੀ ਆ, ਲੇਕਿਨ ਮਨਜ਼ੂਰੀ ਜਿਹੜੀ ਆ, ਉਹ ਕਹਿੰਦਾ ਚੰਡੀਗੜ੍ਹ ਆ ਐਸਐਸ ਬੋਰਡ ਦੇ ਥਰੂ ਹੋਊਗੀ ਭਰਤੀ। ਇਹ ਗਲਤ ਆ, ਕਿਉਂਕਿ ਸ਼ੁਰੂ ਤੋਂ ਸਫਾਈ ਮਜ਼ਦੂਰ, ਬੇਲਦਾਰ, ਮਾਲੀ ਜਿਹੜੀ ਭਰਤੀ ਹੁੰਦੀ ਆ ਨਾ, ਉਹ ਸ਼ਹਿਰਦਾਰਾਂ ਦੀ ਹੁੰਦੀ ਹੈ, ਸ਼ਹਿਰ ਦੇ ਲੋਕ ਰਹਿਣ ਵਾਲੇ ਉਹ ਕਰਦੇ ਕੰਮ। ਇਸ ਕਰਕੇ ਸ਼ਹਿਰ ਦਾ ਜਿਹੜਾ ਹੱਕ ਆ, ਇਹ ਪੰਜਾਬ ਸਰਕਾਰ ਮਾਰ ਰਹੀ ਆ ਤੇ ਜਿਹੜੇ ਮੁਲਾਜ਼ਮ ਆ, ਇਹ ਹੱਕ ਮਾਰਨ ਨਹੀਂ ਦੇਣਗੇ। ਇਸ ਕਰਕੇ ਧਰਨਾ ਲੱਗਾ। ਜਦੋਂ ਤੱਕ ਇਹ ਮੰਗ ਮੰਨ ਨਹੀਂ ਲੈਂਦਾ ਭਗਵੰਤ ਮਾਨ ਜੀ, ਉਦੋਂ ਤੱਕ ਧਰਨਾ ਨਹੀਂ ਉੱਠੇਗਾ, ਲੱਗਾ ਰਹੇਗਾ।
ਆਪਣੀ ਵਿਸ਼ੇਸ਼ ਮੰਗ ਕੀ ਹੈ? ਇਹ ਆਪਣੀ ਵਿਸ਼ੇਸ਼ ਮੰਗਾਂ ਕੀ, ਕੀ ਆਪਾਂ ਮੰਗਾਂ ਰੱਖੀਆਂ ਇੱਥੇ?
ਵਿਸ਼ੇਸ਼ ਮੰਗ ਆ ਕਿ ਭਰਤੀ ਜਿਹੜੀ ਆ ਜਲੰਧਰ ਦੀ ਬੰਦੇ ਦੀ ਕੀਤੀ ਜਾਵੇ।
ਅਗਰ ਨਹੀਂ ਕੀਤੀ ਜਾਂਦੀ, ਆਪਣਾ ਅਗਲਾ ਪ੍ਰਦਰਸ਼ਨ ਕੀ ਹੋਏਗਾ ਉਸ ਤੋਂ ਬਾਅਦ?
ਅਗਲਾ ਪ੍ਰਦਰਸ਼ਨ ਬਹੁਤ ਜ਼ੋਰ ਨਾਲ ਹੋਏਗਾ। ਸਾਰਾ ਵਾਲਮੀਕ ਸਮਾਜ, ਮੁਲਾਜ਼ਮ ਨਹੀਂ, ਬਿਲਚੇ ਵਾਲਮੀਕ ਸਮਾਜ, ਕਿਉਂਕਿ ਇਹ ਕੌਮ ਦੀ ਲੜਾਈ ਆ, ਇਹ ਵਾਲਮੀਕ ਸਮਾਜ ਸਾਰੀ ਸੜਕ ਤੇ ਉਤਰਨਗੇ।
ਭਾਈ, ਇਹ ਧਰਨਾ ਲਗਾਇਆ ਗਿਆ, ਧਰਨਾ ਕੀ ਭਾਈ, ਇਹ ਧਰਨਾ ਲਗਾਉਣ ਦੇ ਕਿ ਇੰਨਾ ਵੱਡਾ ਧਰਨਾ ਲੱਗਾ ਅੱਜ?
ਮੈਂ ਰਾਜਨ ਕਲਿਆਣ, ਸੀਵਰਮੈਨ EMPLOYEE union ਦਾ ਪ੍ਰਧਾਨ। ਧਰਨਾ ਲਗਾਉਣ ਦਾ ਸਾਡਾ ਕੋਈ ਸ਼ਹਿਰ ਵਾਸੀਆਂ ਨੂੰ ਤੰਗ ਕਰਨ ਦਾ ਕੋਈ ਸਾਡਾ ਮਨੋਂ ਵਿਚਾਰ ਨਹੀਂ ਹੁੰਦਾ। ਸਾਡੀ ਇੱਕ ਭਰਤੀ ਸੀਗੀ 1196 ਬੰਦਿਆਂ ਦੀ ਭਰਤੀ, ਜੋ ਕਿ ਪੰਜਾਬ ਸਰਕਾਰ ਵੱਲੋਂ ਪ੍ਰਵਾਨ ਕੀਤੀ ਗਈ, ਪਰ ਉਹਨੂੰ ਪੰਜਾਬ ਲੈਵਲ ਤੇ ਕਰਨ ਦੀ ਜਿਹੜੀ ਉਹਦੇ ਆਧਾਰ ਤੇ ਸਾਨੂੰ ਧਰਨਾ ਲਾਉਣਾ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਭਰਤੀ ਆ ਵਾਲਮੀਕੀ ਸਮਾਜ ਤੋਂ ਹੋਵੇ ਤੇ ਹੋਵੇ ਵੀ ਜਲੰਧਰ ਸ਼ਹਿਰ ਤੋਂ।
ਭਾਜੀ, ਜਿਹੜੀ ਤੁਸੀਂ ਮੰਗਾਂ ਰੱਖੀਆਂ, ਅਗਰ ਤੁਹਾਡੀ ਮੰਗਾਂ ਨਹੀਂ ਮੰਨੀ ਜਾਂਦੀਆਂ, ਅਗਲਾ ਪ੍ਰਦਰਸ਼ਨ ਕੀ ਹੋਏਗਾ ਆਪਣਾ?
ਅੱਗੋਂ ਸਾਡਾ ਸੰਘਰਸ਼ ਤੇਜ਼ ਹੋਊਗਾ। ਅਗਰ ਸ਼ਹਿਰ ਵਾਸੀਆਂ ਨੂੰ ਕੋਈ ਤੰਗੀ ਜਾਂ ਪਰੇਸ਼ਾਨੀ ਆਉਂਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਸ਼ਹਿਰ ਦੇ ਐਮਪੀ, ਐਮਐਲਏ ਤੇ ਨਿਗਮ ਕਮਿਸ਼ਨਰ ਹੋਊਗਾ।
ਨਾਲੇ ਵਿਤਕਰਾ ਕਿਉਂ ਕਰਦੇ ਪਏ ਆ? ਕਿ ਹੁਣ ਪਤਾ ਹੈ ਕਿ ਇੱਥੇ ਇੰਨੇ ਇੰਨੇ ਜਾਣੇ ਇਹਨਾਂ ਦੇ ਟੱਬਰਾਂ ਨੇ ਕੰਮ ਕੀਤਾ ਸੀ, ਆਪਣੀ ਸਾਰੀ ਜ਼ਿੰਦਗੀ ਗਾਲਤੀ ਆ, ਚਾਹੇ ਉਹ ਸੀਵਰ ਦਾ ਕੰਮ ਆ, ਚਾਹੇ ਉਹ ਸਫਾਈ ਦਾ ਕੰਮ ਆ।